ਵੀਰੋ ਪਹੁੰਚ ਗਏ ਬਾਬੇ ਨੂੰ ਲੈ ਕੇ ਆਪਾਂ ਹਲਟ ਤੇ।
ਹਲਟ ਵੇ।
ਹੋਰ ਬਾਬਾ, ਕਿੰਨੇ ਗੇੜ ਲਾਉਂਗਾ?
ਗੇੜੇ ਯਾਰ ਜੀ ਵੇਖੋ ਜੀ, ਲੱਗਣੇ ਥੋੜਾ ਲਾਵਾਂਗੇ ਯਾਰ, ਗੋਡਾ ਗੋਡਾ ਜੇ ਸੈੱਟ ਨਹੀਂ ਆਪਣਾ।
ਉਧਰ ਕਿੰਨੇ ਦਿਨਾਂ ਬਾਅਦ ਆਇਆ ਤੂੰ?
ਮੈਂ ਆ ਪਰ
ਕਿੰਨੇ ਦਿਨ ਮਿਸ ਕਰ ਗਿਆ ਨਾ?
ਤਿੰਨ ਚਾਰ ਦਿਨ ਹੋ ਗਏ।
ਜ਼ਿਆਦਾ ਹੋ ਗਿਆ।
ਹਨਾ।
ਬਲੌਗ ਬਣੇ ਨੂੰ ਸੱਤ ਦਿਨ ਹੋਏ। ਉਦੋਂ ਜਦੋਂ ਤੂੰ ਆਇਆ ਉਦੋਂ ਬਲੌਗ ਬਣਿਆ ਸੀਗਾ।
ਹਾਂ।
ਅੱਜ ਫੇਰ ਬਣਾ ਰਹੇ ਹਾਂ ਆਪਾਂ।
ਹਾਂ।
ਬਾਕੀ ਤੁਹਾਨੂੰ ਦਰਸ਼ਕ ਵੀਰੋ, ਮੇਰੇ ਵੀਡੀਓ ਮਿਲਦੇ ਤੁਹਾਨੂੰ ਆਪਾਂ ਬਾਬੇ ਨੂੰ ਲੈ ਕੇ ਅਗਲੇ ਸੈਕਿੰਡਾਂ ਦੇ ਵਿੱਚ। ਲੈ ਵੀ ਮੇਰੇ ਵੀਰੋ, ਬਾਬੇ ਨੇ ਟੇਕ ਦਿੱਤਾ ਮੱਥਾ। ਬਾਬਾ ਹੁਣ ਟੇਕੂਗਾ ਮੱਥਾ, ਬਾਬਾ ਦਾ ਨਾਮ ਲੈ ਕੇ ਚੜੂਗਾ ਹਲਟ ਤੇ।
ਸਾਡੀ ਕਿਰਪਾ ਸਭ ਦੀ ਕਰੋ ਅਰਦਾਸਾਂ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਕਮੈਂਟ।
ਆਪਾਂ ਹਾਂ ਕਮੈਂਟ ਕਰੋ, ਆਪਾਂ ਤੁਹਾਨੂੰ ਦੱਸੀਏ ਮਿਹਨਤ ਹੁੰਦੀ ਕੀ ਆ।
ਹੁੰਦੀ ਕੀ ਆ? ਮੈਂ ਤਾਂ ਕਹਿੰਦੇ ਕਿਹਨੂੰ ਆ?
ਕਿੰਨੂੰ ਕਿੰਨੂੰ ਔਰ ਲੱਗੇ ਕਬੱਡੀ ਕਿੱਦਾਂ ਖੇਡੀ ਜਾਂਦੀ ਆ।
ਇੱਥੇ ਕਿਹੜੇ ਕਿਹੜੇ ਪਲੇਅਰ ਹਲਟ ਲਾਉਂਦੇ, ਮੈਨੂੰ ਦੱਸੀ ਮਾੜਾ ਜਿਹਾ।
ਦੁੱਲਾ ਬੱਗਾ ਪਿੰਡੀ ਆਇਆ ਸੀ। ਰੋ ਨੋਨਾ ਹੈ।
ਆਉਂਦੇ ਰਹਿੰਦਾ ਨਾ ਉਹ ਭਾਈ ਤਾਂ ਆਉਂਦੇ ਰਹਿੰਦੇ ਆ।
ਹਾਂ, ਹੋਰ ਮੁੰਡੇ ਬਹੁਤ ਹੁੰਦੇ ਰਹੇ ਯਾਰ, ਤਕੜੇ ਪਲੇਅਰ ਹੁੰਦੇ ਰਹੇ ਆ। ਬਾਰਨਾ ਭਾਉ ਮਾੜਾ ਜਿਹਾ।
ਬਾਹਰੋਂ ਆਪੀ ਆ ਮੈਂ।
ਹਾਂ।
ਤੂੰ ਬਾਹਰੋਂ ਆਇਆ, ਮੈਂ ਬਾਹਰ ਆਪੀ ਆ।
ਮੈਂ ਵੀ ਬਸ ਬਾਬਾ ਬਾਬਾ ਭਈ ਹਾਂ। ਹਾਂ, ਆ ਆਪਣੀ ਹਲਟ ਆ, ਇੱਥੇ ਕਾਸ਼ ਕਰੂਗਾ ਐਂਡ।
ਕਾਸ਼ ਕਰੂਗਾ ਬੱਲੀ ਆ।
ਆ ਵਾਹਿ ਗੁਰੂ ਘਰ ਆ ਸਾਹਮਣੇ। ਆਪਾਂ ਅਰਦਾਸ ਕਰਕੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ੀ, ਜਿਹਨੇ ਕਬੱਡੀ ਪਲੇਅਰ ਆ ਹਨਾ।
ਲੈ ਵੀ ਮੇਰੇ ਵੀਰੋ, ਆਪਾਂ ਕਰਨ ਲੱਗੇ ਹੁਣ ਮਿਹਨਤ
ਸ਼ੁਰੂ।
ਸ਼ੁਰੂ। ਚਲੋ ਬਾਬਾ, ਆ ਜਾ।
ਹਾਂ, ਲਾ ਆਪਣਾ ਤੂੰ।
ਚਲੋ ਤੂੰ ਲਾ।
ਲਾ ਆਪਣਾ।
ਹਾਂ, ਤੂੰ ਲਾ। ਸਟਾਰਟ ਤੂੰ ਕਰ। ਬਾਬਾ ਪੂਰੀ ਫਾਰਮ ਚ ਅੱਜ ਲੱਗਦਾ ਮੈਨੂੰ। ਮੇਰੇ ਵੀਰੋ, ਬਾਬੇ ਨੇ ਕਢਾਤੀ ਪੂਰੀ ਅੱਗ ਪਾਣੀ ਚੋਂ। ਬਾਬੇ ਦਾ ਚੌਥਾ ਗੇੜਾ, ਚੌਥਾ ਗੇੜਾ ਵਾ, ਚੌਥਾ ਗੇੜਾ।
ਹੈ। ਲਾ ਯਾਰ।
ਬਾਬੇ ਗਿਣੇ ਨੇ ਗੇੜੇ? ਇੱਕ ਹੋਰ ਲਾ ਦੇ ਫੇ।
ਹਾਂ, ਹੋ ਹੋ।
ਲਾ ਦੇ ਇੱਕ ਹੋਰ।
ਹੋ ਲਓ।
ਹੈਂ?
ਹੋ ਲਓ ਹੋ।
ਹੌਲੀ ਹੌਲੀ ਲਾਉਣਾ ਅੱਗੇ ਬੜਾ ਬਹੁਤ ਸੌ ਸਪੀਡ ਤੇ ਆ। ਮੇਰੇ ਵੀਰੋ, ਕਰਨ ਲੱਗੇ ਆਪਾਂ ਸਟਾਰਟ ਆਪਣਾ।
ਕਾਸ਼ allowalia.
ਉਹ ਸੇਕ ਲੱਗਦਾ ਪੂਰਾ।
ਹੋਰ ਭੈਣ, ਹੋਰ ਯਾਰ ਆਹ ਤੇ ਬਹੁਤ ਭੈਣ ਕਰ ਮਾਰੇ
ਆਹ ਚੀਜ਼। ਹਾਂ, ਚੱਲਦੇ ਜਾਂਦੇ
ਲਾਈਵ ਚਲਾਇਆ YouTube ਤੇ,
ਹੈਂ।
ਲਾਈਵ ਚਲਾਇਆ
ਲਾਈਵ ਚੱਲਦਾ ਜਦੋਂ ਤੋਂ
ਕਰ ਬੰਦਾ। ਚੱਲ ਬਾਈ ਹੱਲ ਵਾਲੀ ਆ।
ਕੱਟ ਗਈ
ਹਾਂ ਆਕਾਸ਼ ਮੈਂ ਵੀਰੋ ਕਰਦੇ ਕੰਮ। ਹਾਂ ਕਿੰਨੇ ਲਾਉਣੇ ਕਿਹੜੇ ਚ ਹੁਣ?
ਹੈ।
ਕਿੰਨੇ ਲਾਉਣੇ ਕਿਹੜੇ?
ਕਿਹੜੇ ਲਾਇਆ ਨੇ ਆ
ਚੱਲ ਆਈ ਚੱਲ ਅੱਜ
ਇਹ ਲੱਗ ਲਾਇਆ ਨੇ ਮਾ ਗੰਕੇ ਨਹੀਂ ਬਣਾ।
ਗਿਣ ਕੇ ਨਹੀਂ ਲਾਉਣੇ। ਮਿਹਨਤ ਬਹੁਤ ਔਖੀ ਹੋਈ ਬਈ ਹਨਾ। ਹੱਲ ਵਾਲੀ ਆ ਬਈ, ਆਕਾਸ਼ ਹੱਲ ਵਾਲੀ ਆ। ਬੰਦਾ ਬਹੁਤ ਵਧੀਆ ਯਾਰ। ਆ ਮੁੰਡੇ ਦਾ ਹਿਸਾਬ ਹੋ ਦਿੱਤਾ ਕਬੱਡੀ ਦਾ
ਉੱਠ ਆਪਾਂ ਮੁੜਿਆ, ਉੱਠ ਮੁੜਿਆ, ਚੱਲ ਜਾਣਾ।
ਹੈ। ਉੱਠਣਾ
ਉੱਠ ਜਾ, ਚੱਲ ਮਾਰ। ਆ ਉਹ ਹੋ ਗਿਆ ਤੂੰ।
ਚੱਲ ਜਾ, ਚੱਲ ਚੱਲ, ਪੂਰਾ ਕਰ, ਪੂਰਾ ਕਰ, ਪੂਰਾ ਪੂਰਾ ਕਰ, ਪੂਰਾ ਕਰ ਬਸ।
ਕੋਈ ਨਾ, ਮੈਨੂੰ ਤਾਂ ਲੱਗ ਆ ਹੋਣਾ ਸਹੀ।
ਹੈ
ਚੱਲ ਤੂੰ ਨਾਲ ਨਾਲ ਦੌੜਨਾ ਮੇਰੇ, ਇੰਨੀ ਸਪੀਡ, ਇੰਨੀ ਸਪੀਡ ਨਾਲ ਮੈਂ ਦੌੜੂੰਗਾ।
ਮੈਂ ਠੀਕ
ਚੱਲ ਚੱਲ, ਦੋ ਗੇੜੇ ਹੋ ਗਿਆ। ਚੱਲ ਆਪਣਾ ਨੀ ਗਾ ਤਿੰਨ ਹੋ ਗਏ। ਆ ਜਾ, ਆ ਜਾ, ਇੱਕ ਹੋਰ।
ਚੱਲ ਚੱਲ, ਹੜ ਹੜ।
ਮੇਰੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰ ਲਿਓ ਜਰੂਰ। ਧੰਨਵਾਦ ਜੀ। ਬਾਕੀ ਅੱਜ ਆਪਣਾ ਬੱਬੂ ਬੱਲੂ ਆਪਾਂ ਨਾਲ ਆ। ਉਹ ਬਾਈ ਕਦੀ ਲਾਈਕ ਸਬਸਕ੍ਰਾਈਬ ਦਾ ਕਹਿ ਦੇ।
ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਕਰ ਦਿਓ, ਦੱਬ ਕੇ ਕਮੈਂਟ ਕਰ ਦਿਓ ਕਿੱਦਾਂ ਲੱਗੀ ਮਿਹਨਤ।
ਵੀਡੀਓ।
ਨਾਲ ਵਧੀਆ ਹੈ, ਬਹੁਤ ਵਧੀਆ, ਸ਼ਾਬਾਸ਼। ਬਸ ਹੋ ਗਈ ਹੈ
ਯੈਸ ਪੂਰੀ।
ਜੱਸ ਬੁਰੀ। ਚੱਲ ਬਹੁਤ ਵਧੀਆ। ਡੰਡ ਮਾਰਨਾ ਕਿ ਨਹੀਂ? ਜੱਸਪੁਰੀ।
ਲੈ ਵੀ ਮੇਰੇ ਵੀਡੀਓ, ਆਪਣੀ ਹੋ ਗਈ ਪੂਰੀ ਯੈਸ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਆਪਣੇ ਹਾਲਾਤ ਚੇਂਜ ਹੋ ਗਿਆ ਮਿਹਨਤ ਤੋਂ ਬਾਅਦ। ਪੱਟ ਵੀ ਐਨ ਖੜ ਗਿਆ। ਬਾਬੇ ਨੇ ਅੱਜ ਮਿਹਨਤ ਹੀ ਬਹੁਤ ਘੱਟ ਲਾਈ, ਦਸ ਮਿੰਟ ਲਾਈ ਸਿਰਫ।
ਮੈਂ ਤਾਂ ਲੱਗੀ ਨਹੀਂ ਯਾਰ। ਆ ਹੌਲੀ ਹੌਲੀ ਕਰਾਂਗੇ,
ਕਦੋਂ ਕਰਨੀ ਹੈ?
ਹੌਲੀ ਵਧਾਵਾਂਗੇ।
ਹੌਲੀ ਹੌਲੀ
ਹਾਂ, ਇੱਕੋ ਦਮ ਯਾਰ।
ਹੌਲੀ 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 ਤੋਂ ਬਾਅਦ ਕਰਨੀ ਹੈ, ਹੌਲੀ ਤੋਂ ਬਾਅਦ। ਉਹ ਆ ਜਾ ਦੂਜਾ ਦੂਜਾ ਜਹਾਜ਼ ਆ, ਦੂਜਾ ਲੜਾਕੂ ਜਹਾਜ਼ ਆ।
ਉਹ ਕਾਹਨੇ ਕਾਹਨੇ ਇੱਧਰ ਜਾਣਾ ਮੈਂ ਤਾਂ ਲੱਗੇ ਲਾਕੂ ਆ।
ਹਾਂ।
ਤੂੰ ਬਾਹਰ ਜਾਣਾ ਪਿਆ।